ਕਰਦੇ ਆ ਵੀ 23 ਤਰੀਕ ਨੂੰ ਬਜਟ ਹੈ ਤੇ ਅਸੀਂ ਵੀ ਫਾਈਨੈਂਸ ਮਿਨਿਸਟਰ ਨੂੰ ਲਿਖਿਆ। ਅੱਜ ਮੈਂ ਗਵਰਨਰ ਸਾਹਿਬ ਨਾਲ ਵੀ ਮੁਲਾਕਾਤ ਕੀਤੀ। ਮੇਰੇ ਕਹਿਣ ਤੇ, ਮੈਂ ਗਵਰਨਰ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਉਦੋਂ ਮੇਰੇ ਸਾਹਮਣੇ ਚਿੱਠੀ ਲਿਖਵਾਈ ਫਾਈਨੈਂਸ ਮਿਨਿਸਟਰ ਨੂੰ ਕਿ ਤਿੰਨ ਗੱਲਾਂ ਗਵਰਨਰ ਸਾਹਿਬ ਨੇ ਲਿਖਵਾਈਆਂ ਵੀ ਇੱਕ ਤੇ ਇਸ ਸਟਬਲ ਬਰਨਿੰਗ ਦਾ ਜਿਹੜਾ ਬਾਇਓਮਾਸ ਪਾਵਰ ਪਲਾਂਟ ਹੈ, ਇਹਦੇ ਤੇ ਸਬਸਿਡੀ ਦਿੱਤੀ ਜਾਏ। ਮੇਨ ਗੱਲ ਉਹਨਾਂ ਨੇ ਕਿਹਾ ਬਾਰਡਰ ਡਿਸਟ੍ਰਿਕਾਂ 'ਚ ਜਿਹੜੀ ਸਬਸਿਡੀ ਹੈ, GST ਮਾਫ ਕਰੋ, ਇੰਟਰਸਟ ਫ੍ਰੀ ਲੋਨ ਹੋਵੇ ਔਰ ਬਾਰਡਰ ਡਿਸਟ੍ਰਿਕਟ, ਜਿਹੜੇ ਬਾਰਡਰ ਡਿਸਟ੍ਰਿਕਟ ਹੈ, ਕਿਉਂਕਿ ਉਹ ਗਵਰਨਰ ਸਾਹਿਬ 22 23 ਤਰੀਕ ਨੂੰ ਬਾਰਡਰ ਡਿਸਟ੍ਰਿਕਾਂ 'ਚ ਜਾ ਰਹੇ ਹੈ ਆਪ, ਉਹਨਾਂ ਨੇ ਮੈਨੂੰ ਦੱਸਿਆ 22 23 24 ਤਰੀਕ ਨੂੰ ਉਹ ਚਾਰ ਬਾਰਡਰ ਡਿਸਟ੍ਰਿਕਟ, ਉਹਨਾਂ ਨੇ ਕਿਹਾ, ਮੈਂ ਸੁਝਾਅ ਦਿੱਤਾ, ਉਹਨਾਂ ਨੇ ਉਦੋਂ ਹੀ ਚਿੱਠੀ। ਬਾਕੀ ਹੁਣ ਵਾਹਿਗੁਰੂ ਅੱਗੇ। ਮੈਂ ਕਿਹਾ ਜੀ 23 ਤਰੀਕ ਬਜਟ ਹੈ ਤੇ ਬਾਰਡਰ ਡਿਸਟ੍ਰਿਕਾਂ 'ਚ ਤੇ GST ਵਗੈਰਾ ਹਟਵਾ ਦਿਓ। ਉੱਥੇ ਤੇ ਗੱਲਾਂ ਦਿੱਲੀ ਤੇ ਬਹੁਤ ਵੱਡੀਆਂ ਵੱਡੀਆਂ ਚੱਲ ਰਹੀਆਂ, ਇਕਨੋਮਿਕ ਪੈਕੇਜ ਦੀ ਗੱਲ ਚੱਲ ਰਹੀ ਹੈ ਬਿਹਾਰ ਨੂੰ, ਆਂਧਰਾ ਨੂੰ, ਹੋਰ ਸਟੇਟਾਂ ਨੂੰ, ਤੇ ਦਿਨ ਰਹਿ ਗਏ ਚਾਰ, ਤੇ ਇਹ ਨਾ ਹੋਏ ਕਿ ਪੰਜਾਬ ਨੂੰ ਉੱਥੇ 23 ਤਰੀਕ ਕੋਈ ਝੱਗੇ ਖਾਲੀ ਚੱਕ ਕੇ ਹੀ ਵਾਪਸ ਆ ਜਾਈਏ। ਤੇ ਕਰੋ ਕੁਛ, ਰਲ ਮਿਲ ਕੇ ਕਰੋ। ਉਹ ਕਹਿੰਦੇ ਨਹੀਂ, ਇਹ ਬਹੁਤ ਆਪਕੀ ਬਿਲਕੁਲ ਠੀਕ ਹੈ ਬਾਤ। ਤੋ ਚਲੋ ਹੁਣ ਆਪਾਂ ਸਾਰੇ, ਸੀਐਮ ਸਾਹਿਬ ਲੱਗੇ ਆ, ਆਪਣਾ ਚੀਮਾ ਸਾਹਿਬ ਲੱਗੇ ਆ, ਅਸੀਂ ਲੱਗੇ ਆ, ਸਾਰੇ ਆਪਾਂ ਰਲ ਮਿਲ ਕੇ ਕਰਾਂਗੇ ਤਾਂ ਹੀ ਕੋਈ। ਪੰਜਾਬੀਆਂ ਦਾ ਕੀ ਨੁਕਸਾਨ ਹੈ? ਜੇ ਉਹ ਪੋਲਿਟਿਕਸ ਦੇ ਚੱਕਰ 'ਚ ਪੰਜਾਬੀਆਂ ਦਾ, ਪੰਜਾਬ ਦਾ ਨੁਕਸਾਨ ਨਾ ਕਰੀਏ ਨਾ ਆਪਾਂ। ਪੰਜਾਬ ਆਮ ਬੰਦੇ ਦਾ ਕੀ ਕਸੂਰ ਹੈ? ਇਹ ਬੰਦੀ ਸਿੱਖਾਂ ਦਾ ਮੇਰੇ ਖਿਆਲ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਕਾਲ ਪੁਰਖ ਕਿਰਪਾ ਨਾਲ ਪਹਿਲੀ ਵਾਰੀ ਮੈਂ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ, ਬਿਨਾਂ ਕੋਈ ਪੋਲੀਟੀਕਲ ਐਂਗਲ ਟ੍ਰਾਇੰਗਲ ਹੁੰਦੇ ਹੋਏ ਮੈਂ ਇਹ ਚੁੱਕਿਆ। ਮੈਂ ਇਹਦੇ 'ਚ ਦੋ ਤਿੰਨ ਉਦਾਹਰਨਾਂ ਦਿੱਤੀਆਂ, ਪ੍ਰਧਾਨ ਮੰਤਰੀ ਜੀ ਸੀ, ਗ੍ਰਹਿ ਮੰਤਰੀ ਜੀ ਸੀ। ਮੈਂ ਕਿਹਾ ਉਹ ਬਿਲਕਿਸ ਬਾਨੋ ਵਾਲੇ ਬੰਦੇ ਉਦੋਂ ਵੀ ਜਿਹੜੇ ਰੇਪ ਕਰ ਰਹੇ ਆ, ਰਿਹਾ ਕਰ ਰਹੇ ਹੋ, ਕਈ ਬੰਦਿਆਂ ਦਾ ਮੈਂ ਨਾਂ ਨਹੀਂ ਲਿਆ, ਸੈਂਸਿਟਿਵ ਹੈ। ਮੈਂ ਕਿਹਾ ਉਹ ਬੰਦਿਆਂ ਨੂੰ ਮਾਫ ਹੋਈ ਜਾ ਰਹੇ ਆ, ਪੈਰੋਲਾਂ ਦੇਈ ਜਾ ਰਹੇ ਹੋ, ਕੁਛ ਕਰੀ ਜਾ ਰਹੇ ਹੋ। ਯਾਰ ਇਹ ਬੰਦੇ ਸਜ਼ਾ ਪੂਰੀ ਕਰ ਚੁੱਕੇ ਆ। ਇੱਕ ਤੇ ਬੰਦੇ ਦਾ ਉਹ ਦਿਮਾਗੀ ਸੰਤੁਲਨ ਜਿਹੜਾ ਪ੍ਰੋਫੈਸਰ ਸਾਹਿਬ ਦਾ, ਉਹ ਹੋ ਗਿਆ। ਪਤਾ ਨਹੀਂ ਉਹਨੇ ਕੀ ਪੋਲੀਟੀਕਲ ਚੀਜ਼ ਹੈ, ਕਿਉਂ ਨਹੀਂ ਕਰ ਰਹੇ। It should be done, it is too much now. ਜਿਹੜੇ ਵੀ ਉਹਦੇ ਚੋਂ ਠੀਕ ਹੈ ਬੰਦੇ ਟਰਮ ਕਰ ਚੁੱਕੇ ਹੈ, ਜਿਨ੍ਹਾਂ ਦਾ ਕੋਈ ਕਈ ਪੈਰੋਲ ਤੇ ਵੀ ਮੈਨੂੰ ਕਿਸ ਪਤਾ ਲੱਗਿਆ ਇਹਦੇ ਚੋਂ ਕੋਈ ਦੋ ਸੱਜਣ ਆਪਣੇ ਭਰਾ ਪੈਰੋਲ ਤੇ ਪਤਾ ਨਹੀਂ 6 ਮਹੀਨੇ ਰਹਿ ਗਏ ਪਿੰਡ, ਉਹਦਾ ਕਰੈਕਟਰ ਵੀ ਠੀਕ ਹੈ। ਤੇ ਆਪਾਂ ਨੂੰ ਹੁਣ ਇਹ ਚੀਜ਼ਾਂ ਕਰਨੀਆਂ ਪੈਣਗੀਆਂ ਨਾ, ਆਪਾਂ ਨੂੰ ਆਵਾਜ਼ ਚੁੱਕਣੀ ਪਏਗੀ ਸਾਰਿਆਂ ਨੂੰ, ਆਰਾਮ ਨਾਲ, ਪਿਆਰ ਨਾਲ, ਤਲਖੀ ਨਹੀਂ ਕਰਨੀ ਆਪਾਂ, ਤਲਖੀ ਨਾਲ ਕੋਈ ਕੰਮ ਨਹੀਂ ਹੋਣਾ। Centre state relation, I believe, ਉਹ ਜੋ ਵੀ ਹੈ ਆਪਣਾ ਤਾਲਮੇਲ ਨਾਲ ਹੀ ਕੰਮ ਹੋਣਾ।
ਚਲੋ, ਇਹਦੇ ਸ਼ੁਕਰਗੁਜ਼ਾਰ ਹਾਂ। ਕੋਈ ਇਹ ਮੈਂ ਜਦੋਂ ਐਮਪੀ ਬਣਿਆ, ਮੈਂ ਕਿਹਾ ਜੀ ਬਹੁਤ ਵੱਡੀ ਮੇਰੇ ਲਈ, ਤੇ ਕਦੀ ਸੁਪਨੇ 'ਚ ਸੋਚਿਆ ਨਹੀਂ ਸੀ। ਮੈਂ ਤੇ ਸੋਸ਼ਲ ਵਰਕਰ ਹਾਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ 'ਚ। ਬੱਲੀ ਸਾਹਿਬ ਹੈ, ਰਮਨਦੀਪ ਨੂੰ ਪਤਾ ਹੈ, 25-30 ਸਾਲ ਤੋਂ ਆਈ ਕੇ ਗੁਜਰਾਲ ਜੀ ਤੋਂ ਲੱਗੇ। ਮੈਂ ਸ਼ੌਂਕ ਨਾਲ ਹਾਰਵਰਡ 'ਚ ਰਜਿਸਟਰ ਕਰਾ ਲਿਆ ਕਿ ਪਬਲਿਕ ਲੀਡਰਸ਼ਿਪ ਪ੍ਰੋਗਰਾਮ ਕਰੀਏ, ਕੁਝ ਸਿੱਖੀਏ। ਤੇ ਖੈਰ ਜੀ, ਕੋਰਸ ਵੀ 1.5 ਸਾਲ 'ਚ ਪੂਰਾ ਹੋ ਗਿਆ, ਕਦੀ ਉੱਥੇ ਕਦੀ ਇੱਥੇ। ਮੈਂ ਉਦੋਂ ਸਾਡੇ ਚੇਅਰਮੈਨ ਰਾਜ ਸਭਾ ਨੂੰ ਕਿਹਾ ਜੀ, ਇੱਥੇ ਦੇ ਕੋਰਸ ਦੀ ਕੋਈ ਲੋੜ ਨਹੀਂ, ਜਿਹੜਾ ਮੈਂ ਆਲਰੇਡੀ ਐਮਏ, ਐਮਬੀਏ, ਡਾਕਟਰੇਟ ਕੀਤਾ, ਉਹ ਵੀ ਭੁੱਲੀ ਜਾ ਰਿਹਾ ਮੈਂ ਇੱਥੇ ਆ ਕੇ, ਪਰ ਚਲੋ ਮੈਂ ਤੁਹਾਡੇ ਸਦਕਾ ਕਰ ਲਿਆ ਕੋਰਸ। ਇਹ ਮੈਂ ਕਿਹਾ ਵੀ ਉੱਥੇ ਚੱਲਦਾ ਹੀ ਨਹੀਂ ਸੈਸ਼ਨ, ਉਹ ਰੌਲਾ ਰੱਪਾ, ਅਨਪ੍ਰੋਡਕਟਿਵ ਕੰਮ ਹੋ ਰਿਹਾ, ਬਹੁਤ ਜਲਦੀ ਖਤਮ ਕਰੋ। ਇਹ ਕਈ ਵਾਰੀ ਫਾਈਨੈਂਸ਼ੀਅਲ ਪੈਕੇਜ ਲਈ ਲਿਖਿਆ, ਆਵਾਜ਼ ਚੁੱਕੀ ਹੈ। ਹੁਣ ਦੇਖਦੇ ਹਾਂ, I hope ਕਿ ਬਜਟ 'ਚ ਕੁਛ ਨਾ ਕੁਛ ਆਪਣੇ ਲਈ ਆਏ। ਇਨਵੈਸਟਮੈਂਟ ਲਈ ਮੈਂ ਲੂਲੂ ਗਰੁੱਪ ਦੇ ਚੇਅਰਮੈਨ ਨੂੰ ਇੱਥੇ ਲਿਆਇਆ, ਹਿੰਦੂਜਾ ਗਰੁੱਪ ਦੇ ਚੇਅਰਮੈਨ ਨੂੰ ਲਿਆਇਆ, ਇਨਵੈਸਟ ਪੰਜਾਬ 'ਚ ਗਿਆ। ਹੁਣ ਮੈਂ ਬ੍ਰਿਕਸ ਐਗਰੀ ਕਾਨਫਰੰਸ ਰਸ਼ੀਆ 'ਚ ਸੀ 10 ਦਿਨ ਪਹਿਲਾਂ, ਉੱਥੇ ਗਿਆ, ਉੱਥੇ ਮੈਂ ਆਵਾਜ਼ ਚੁੱਕੀ ਐਗਰੀ ਦੀ। ਮੈਂ ਬਾਰਡਰ ਖੋਲ੍ਹਣ ਦੀ ਵੀ ਆਵਾਜ਼ ਚੁੱਕੀ। ਠੀਕ ਹੈ, ਸਾਨੂੰ ਦੁੱਖ ਹੈ ਕਿ ਸਾਡੇ ਹੀ ਜਵਾਨ ਸ਼ਹੀਦ ਹੋ ਰਹੇ ਬਾਰਡਰਾਂ 'ਚ, ਪੰਜਾਬੀ ਸ਼ਹੀਦ ਜ਼ਿਆਦਾ ਹੋ ਰਹੇ ਹੈ, ਲੇਕਿਨ ਇਹ 99.99% ਲੋਕਾਂ ਨੇ ਕੀ ਵਿਗਾੜਿਆ? ਇਹ ਖੁਰਾਫਾਤ ਕਰਨ ਵਾਲੇ 0.01% ਲੋਕ ਹੈ। ਉਹਨਾਂ ਪਿੱਛੇ ਅਸੀਂ ਟ੍ਰੇਡ ਬੰਦ ਕਰਤਾ। ਟ੍ਰੇਡ ਉਧਰੋਂ ਵੀ ਬੰਦ ਹੈ, ਇਧਰੋਂ ਬੰਦ ਹੈ, ਪੰਜਾਬ ਸਫਰ ਕਰ ਰਿਹਾ। ਇੱਥੇ ਅਫਗਾਨਿਸਤਾਨ ਜੇ ਖੁੱਲ ਜਾਏ, CIS country, ਇੱਥੋਂ ਸਿੱਧਾ ਈਰਾਨ ਮਾਲ ਜਾਵੇ, ਤੋਂ ਜਿੰਨੇ ਸਤਾਨ ਵਾਲੇ ਕੰਟਰੀ ਹੈ, ਕਜ਼ਾਕਿਸਤਾਨ, ਉਜ਼ਬੇਕਿਸਤਾਨ, ਤੁਰਕਮਿਸਤਾਨ, ਕਿਰਗਿਸਤਾਨ, ਇਹ ਸਾਰੇ ਇੱਥੋਂ ਹੀ ਬਾਰਡਰ ਜਾਂਦਾ। ਉਦੋਂ ਸਾਰਕ ਦਾ ਮੈਂ CCI ਦਾ ਚੇਅਰਮੈਨ ਸੀ ਜਦੋਂ ਇਹ ਬਾਰਡਰ ਖੁਲਵਾਇਆ। ਇਹ ਆਪਾਂ ਨੂੰ ਰਲ ਮਿਲ ਕੇ ਪੋਲੀਟੀਕਲ ਚੀਜ਼ਾਂ ਤੋਂ ਉੱਪਰ ਹੋ ਕੇ, ਸਾਨੂੰ ਦੁੱਖ ਹੈ, ਪਰ ਹੁਣ ਉਹ two wrongs cannot make one right. ਹੁਣ ਜਾਂ ਇਹ ਤੇ ਆਪਾਂ ਫਿਰ ਉਹਨਾਂ ਦੇ ਸ਼ੜਯੰਤਰ ਚ ਆ ਗਏ ਨਾ, ਜਿਹੜੇ 0.01% ਲੋਕੀ ਉਹ ਕਰਦੇ ਆ। ਇਦਾਂ ਹੀ ਮੈਂ ਹੇਟ ਸਪੀਚ ਤੇ ਪਹਿਲੀ ਵਾਰੀ ਚੁੱਕਿਆ ਔਰ ਮੈਂ ਕੋਸ਼ਿਸ਼ ਹੈ 22 ਤਰੀਕ ਨੂੰ ਪਾਰਲੀਮੈਂਟ 'ਚ ਵੀ ਬੋਲਾਂਗਾ। ਮੈਂ ਬਹੁਤ ਚੁੱਕਿਆ, ਅੱਜ ਡੀਜੀਪੀ ਸਾਹਿਬ ਨੂੰ ਵੀ ਮੈਮੋਰੰਡਮ ਦੇ ਰਿਹਾ, ਜਿਹੜੇ ਹੇਟ ਸਪੀਚ ਪੰਜਾਬ 'ਚ ਫੈਲਾ ਰਹੇ, ਸਾਰੇ ਅਕਾਊਂਟ ਦੀ ਲਿਸਟ ਕੋਈ ਹੈ ABCD। ਮੈਂ ਕਿਹਾ ਯਾਰ, ਇਹ ਮਤਲਬ ਕੋਈ ਤਾਂ ਠੱਲ ਪਾਓ ਨਾ, ਜਿਹੜਾ ਬੰਦਾ ਐਂ ਲੱਗਦਾ ਸੋਸ਼ਲ ਮੀਡੀਆ ਤੇ ਬਈ ਫ੍ਰੀ ਫਾਰ ਆਲ ਹੈ, ਜੋ ਸਵੇਰੇ ਉੱਠੇ ਚੱਲ ਬਈ, ਉਹ ਕੁੜੀ ਨੇ ਯੋਗਾ ਕੀਤਾ, ਦੂਜੇ ਨੇ ਲਿਖਤਾ ਇਹਨਾਂ ਦਾ ਬੰਦ ਕਰ ਦੋ, ਉਹਦਾ ਕਰ, ਕੋਈ ਕੁਛ ਲਿਖੀ ਜਾਂਦਾ, ਕੁਛ ਲਿਖੀ ਜਾਂਦਾ, ਕੋਈ ਕਹਿੰਦਾ ਲੱਡੂ ਵੰਡ ਦਿਓ ਬਲੂ ਸਟਾਰ ਤੇ, ਕੋਈ ਕਹਿੰਦਾ ਆਹ ਕਰ ਦਿਓ, ਕੋਈ ਕਹਿੰਦਾ, ਕੋਈ ਹੈ ਹੀ ਨਹੀਂ, ਮਤਲਬ ਕੋਈ ਗੱਲਬਾਤ ਹੀ ਨਹੀਂ ਕੋਈ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ, ਕਹਿੰਦੇ ਨਹੀਂ, ਹੁਣ ਹਦਾਇਤਾਂ ਅਸੀਂ ਜਾਰੀ ਕਰਤੀਆਂ ਡਿਸਟ੍ਰਿਕਟ ਨੂੰ। ਉਹ ਕਹਿੰਦੇ ਉਹ ਹੇਟ ਸਪੀਚ ਦੇ ਦਾਇਰੇ 'ਚ ਨਹੀਂ ਆਉਂਦੀ। ਮੈਂ ਕਿਹਾ ਕਾਮਨ ਸੈਂਸ ਦੀ ਗੱਲ ਹੈ, ਜਿਹੜਾ ਬੰਦਾ ਉੱਥੇ ਹੜ੍ਹ ਆ ਗਏ, ਅਸੀਂ ਡੈਮ ਬਣਾ ਰਹੇ, ਉੱਥੇ ਤੁਰੇ ਫਿਰਦੇ ਹਾਂ, ਕਿਸੇ ਨੂੰ ਸੱਪ ਕੱਟ ਗਿਆ, ਉੱਥੇ ਉਹ ਕਰ ਰਹੇ ਹਾਂ। ਕੋਈ ਬੰਦੇ ਕਹਿ ਰਹੇ ਹੈ, ਜੋ ਮੈਨੂੰ ਉਮੀਦ ਹੈ ਉਹ ਵੀਡੀਓ ਜਿਹੜਾ ਮੋਰਫਡ ਹੈ, ਜੋ ਮੈਂ ਦੇਖਿਆ, ਉਹਦੇ ਬੰਦੇ ਕਹਿ ਰਹੇ ਕਿ ਉਹ ਕਿਸਾਨੋ, ਤੁਸੀਂ ਕਹਿੰਦੇ ਸੀ ਪਾਣੀ, ਉਹ ਦੇਖੋ ਇੰਦਰ ਦੇਵਤਾ ਨੇ ਪਾਣੀ ਦਿੱਤਾ, ਹੁਣ ਸੰਭਾਲੋ, ਟੋਏ ਪੱਟੋ। ਯਾਰ, ਤੁਸੀਂ ਉਹਨੂੰ ਇਨਸਾਈਟ ਕਰ ਰਹੇ ਹੋ, ਪ੍ਰਵੋਕ ਕਰ ਰਹੇ ਹੋ, ਕਾਹਦੇ ਲਈ? ਆਪਾਂ ਉਹ ਕੇ ਵਰਡ ਹੈ, ਉਹ ਚੱਕੀ ਜਾਂਦੇ। ਕੇ ਵਰਡ ਤੇ ਇਦਾਂ ਹੋ ਗਿਆ, ਮਾੜਾ ਜਿਹਾ ਕੋਈ ਕਿਸੇ ਦੀ ਬਾਲ ਡਿੱਗ ਪਈ, ਉਹਦੇ ਅਰਸ਼ਦੀਪ ਦੀ, ਚੱਕ ਬਈ ਇਹਨੂੰ ਕੱਢੋ। ਹੁਣ ਉਹੀ ਅਰਸ਼ਦੀਪ ਨੇ ਫਿਰ ਪਾਤੇ ਨਾ ਉਹ ਮੇਹਰ ਮਿੱਤਲ ਵਾਲੇ ਮੋਸ਼ੇ, ਤੇ ਹੁਣ ਕੀ ਹੋਇਆ ਫਿਰ? ਪਾਤੇ ਮੋਸ਼ੇ ਚੱਕ ਤੇ। ਤੇ ਇਹ ਇਦਾਂ ਕੇ ਵਰਡ ਤੇ ਇਦਾਂ ਯੂਜ਼ ਕਰਦੇ ਆ ਲੋਕੀ, ਪਰ ਇਹਦੇ ਠੱਲ ਪੈਣੀ ਚਾਹੀਦੀ। ਮੇਰਾ ਮਤਲਬ ਹੈ, ਕੋਈ ਰਿਲੀਜਨ ਹੈ, ਕੋਈ ਪੋਲੀਟੀਸ਼ੀਅਨ ਹੈ, ਮਤਲਬ ਲਿਖੀ ਜਾ ਰਹੇ, ਲਿਖੀ ਜਾ ਰਹੇ, ਕੋਈ ਹੈ ਹੀ ਨਹੀਂ ਜਿਹੜਾ ਬੰਦਾ ਐਦਾਂ ਥੋੜਾ ਹੋ ਸਕਦਾ ਵੀ ਕੁਛ ਲਿਖ ਦਿਓ ਸਵੇਰੇ ਉੱਠ ਕੇ ਟਵਿੱਟਰ ਤੇ, ਭਾਵੇਂ ਅਕਾਊਂਟ ਇੱਥੇ ਹੈ ਜਾਂ ਬਾਹਰ ਹੈ ਜਾਂ ਕੈਨੇਡਾ 'ਚ ਹੈ, ਸਾਹਮਣੇ ਬੰਦ ਕਰੋ ਅਕਾਊਂਟ, ਇਹੋ ਜਿਹੇ ਕੇਸ ਪਰਚੇ ਦਰਜ ਕਰੋ, ਹਫਤੇ 'ਚ ਹੀ ਦੇਖੋ ਸਾਰਾ ਠੀਕ ਹੋ ਜਾਣਾ ਕੰਮ। ਅਸੀਂ ਪੰਜਾਬ ਨੂੰ ਦੁਬਾਰਾ ਤੇ ਨਹੀਂ ਧਕੇਲ ਸਕਦੇ ਉਹ ਪੁਰਾਣੇ ਉਦੋਂ 80s ਵਾਲੇ ਦੌਰ 'ਚ। ਇਹ ਹਿਊਮਨ ਟ੍ਰੈਫਿਕਿੰਗ ਦਾ ਅਸੀਂ, ਤੁਹਾਨੂੰ ਪਤਾ ਪੰਜਾਬ ਤੋਂ ਜਿਵੇਂ ਡੰਕੀ ਮੂਵੀ ਆਈ ਸੀ, ਬਹੁਤ ਲੋਕੀ ਚਲੇ ਜਾਂਦੇ। ਪਹਿਲੇ ਕੈਨੇਡਾ ਦਾ 550 ਬੱਚਿਆਂ ਦੇ ਉਹਨਾਂ ਦੀ ਡਿਪੋਰਟੇਸ਼ਨ ਰੁਕਵਾਈ, ਬੜੀ ਮੈਂ ਜਦੋਜਹਿਦ ਲੜੀ। ਹੰਬਲ ਕਾਲਜ ਵਾਲੀ ਸਟੋਰੀ ਤੁਹਾਨੂੰ ਪਤਾ ਹੈ, ਦੁਬਾਰਾ ਮੈਂ ਦੱਸਣਾ ਨਹੀਂ ਚਾਹੁੰਦਾ। ਫਿਰ ਓਮਾਨ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਬੱਚੀਆਂ ਦੇ, ਉਹ ਮੇਡਸ ਦੇ ਵੀਜ਼ਿਆਂ ਤੇ ਇੱਥੋਂ ਗਈਆਂ, ਹੈਦਰਾਬਾਦ ਦੇ ਏਜੰਟ, ਉਹਨਾਂ ਨੂੰ ਸਾਡੀਆਂ ਕਈ ਮਾਤਾਵਾਂ ਨੇ ਵਰਗਲਾਇਆ। ਉਹ ਫਿਰ ਅਸੀਂ ਉੱਥੇ ਕੈਂਪ ਲਾਇਆ ਉੱਥੇ, ਔਰ ਉੱਥੇ ਫਿਰ ਇੱਕ ਇੱਕ ਕਰਕੇ 85 ਸਾਡੀਆਂ ਜਿਹੜੀਆਂ ਭੈਣਾਂ ਨੂੰ ਉੱਥੋਂ ਕਢਵਾਇਆ। ਕਿਸੇ ਦਾ ਸਪਾਂਸਰ ਦਾ ਚੱਕਰ, 2-2, 2.5-2.5 ਲੱਖ ਰੁਪਏ ਇੱਕ ਇੱਕ ਵੀਜ਼ੇ ਪਿੱਛੇ ਕੈਂਸਲ ਕਰਾਉਣ ਦੇ, ਕਿਉਂਕਿ ਜਿਹੜੇ ਸਪਾਂਸਰ ਉਹ ਕਹਿੰਦੇ ਸਾਨੂੰ ਤਾਂ ਤਾਂ ਕੈਂਸਲ ਕਰਾਂਗੇ, ਬਿਨਾਂ ਕੈਂਸਲ ਦੇ ਨਿਕਲ ਨਹੀਂ ਸਕਦੇ। ਐਮਬੈਸੀ ਦਾ ਵੀ ਲਿਮਿਟਿਡ ਸੀ। ਲੀਬੀਆ ਚੋਂ ਬੱਚੇ, ਜਿੱਥੋਂ ਕੋਈ ਪੰਜਾਬੀ ਫਸ ਜਾਂਦਾ ਹੈ, ਉਹ ਰਸ਼ੀਆ ਚੋਂ, ਮੈਂ ਉੱਥੋਂ ਉਸ ਦਿਨ ਮੈਂ ਵੀ ਗੱਲ ਚੁੱਕੀ ਕਿ ਜਿਹੜੇ ਫੌਜ 'ਚ ਭਰਤੀ ਹੋ ਗਏ, ਪਰ ਲੀਬੀਆ ਵਾਲਾ ਬਹੁਤ ਦਰਦਨਾਕ ਸੀ। ਉਹ ਅਸੀਂ 17 ਬੱਚੇ ਜਿਹੜੇ ਉਹ ਤੇ ਮੌਤ ਦੇ ਮੂੰਹ ਚੋਂ ਹੀ ਨਿਕਲੇ, ਉਹ ਤਾਂ ਐ ਭੁੱਬਾਂ ਮਾਰ ਕੇ, ਭੁੱਬਾਂ ਮਾਰ ਕੇ ਰੋਏ ਜਦੋਂ ਏਅਰਪੋਰਟ ਤੇ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਕਹਿੰਦੇ ਸਾਨੂੰ ਉਮੀਦ ਨਹੀਂ ਸੀ। ਲਿਬੀਆ ਵਰਗੇ ਕੰਟਰੀ, ਉੱਥੇ ਨਾ ਇੰਡੀਅਨ ਐਮਬੈਸੀ, ਉਹਦੇ ਤੁਹਾਨੂੰ ਪਤਾ ਹਾਲਾਤ, ਤੇ ਉਹ ਉਹਨਾਂ ਨੇ ਏਜੰਟਾਂ ਨੇ ਉੱਥੇ ਛੱਡਤਾ। ਰੱਬ ਦਾ ਵਾਸਤਾ, ਮੈਂ ਮੀਡੀਆ ਦੇ ਥਰੂ ਸਾਰੇ ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਯੂਥ ਨੂੰ ਅਪੀਲ ਕਰਦਾ ਵੀ ਇੱਕ ਤੇ ਅਨਆਥੋਰਾਈਜ਼ਡ, ਅਸੀਂ ਪਾਰਲੀਮੈਂਟ ਤੇ ਚੁੱਕੀ ਹੈ ਗੱਲ। ਮੈਂ ਇਹ ਮੇਰੇ ਸੁਝਾਅ ਤੇ ਚੀਫ ਮਿਨਿਸਟਰ ਸਾਹਿਬ ਦੇ ਕਹਿਣ ਤੇ ਗੌਰਵ ਯਾਦਵ ਜੀ ਨੇ ਸਿੱਟ ਬਣਵਾਈ, ਉਹਦੇ ਤੇ ਪਰਚੇ ਦਰਜ ਹੋ ਰਹੇ। ਮੈਂ ਨਾਲ ਕਿਹਾ ਕਿ ਹਰ ਡਿਸਟ੍ਰਿਕਟ ਦੇ ਵਿੱਚ ਜੇ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਚਾਹਣ, ਕੋਈ ਅਨਆਥੋਰਾਈਜ਼ਡ ਇਮੀਗ੍ਰੇਸ਼ਨ ਏਜੰਟ ਉੱਥੇ ਘੁਸਕ ਨਹੀਂ ਸਕਦਾ। ਪਰ ਚੱਲੀ ਜਾ ਰਹੇ ਹੈ। ਅਸੀਂ ਸਟੱਡੀ ਕੀਤੀ, ਅਸੀਂ ਫੋਨ ਕਰਦੇ ਹਾਂ, ਅਨਆਥੋਰਾਈਜ਼ਡ ਏਜੰਟ ਅਥੋਰਾਈਜ਼ਡ ਏਜੰਟ ਤੋਂ ਜ਼ਿਆਦਾ ਹੈ।
ਉਹ ਲਿਸਟਾਂ ਵੀ ਅਸੀਂ ਵੈਬਸਾਈਟ ਤੇ ਪਾਈਆਂ ਜਿਹੜੇ ਆਥੋਰਾਈਜ਼ਡ ਹੈ। ਪਰ ਰੱਬ ਦਾ ਵਾਸਤਾ ਹੈ, ਜਾਣਾ ਹੈ ਬਾਹਰ, ਪਹਿਲਾਂ ਤਾਂ ਆਪਣੇ ਇੱਥੇ ਸਕਿਲਿੰਗ ਕਰੋ, ਨੌਕਰੀ ਕਰੋ। ਜੇ ਜਾਣਾ ਹੈ ਤਾਂ ਮਾੜਾ ਜਿਹਾ, ਮਾੜਾ ਜਿਹਾ ਨਹੀਂ, ਪੂਰਾ ਚੰਗੀ ਤਰ੍ਹਾਂ ਘੋਖ ਕੇ ਦੇਖ ਕੇ ਇਹ ਅਥੋਰਾਈਜ਼ਡ ਹੈ। MEA ਦੀ ਵੈਬਸਾਈਟ ਤੇ ਅਥੋਰਾਈਜ਼ਡ ਏਜੰਟਾਂ ਦੇ ਨਾਂ ਹੈ। ਘੱਟੋ ਘੱਟ ਅਥੋਰਾਈਜ਼ਡ ਏਜੰਟ ਇਹ ਗੜਬੜ ਨਹੀਂ ਕਰੇਗਾ, ਉਹਨੂੰ ਡਰ ਹੈ ਕੁਛ। ਇੰਨੀ ਕੁ ਤਾਂ ਆਪਾਂ ਕਰ ਸਕਦੇ ਹਾਂ ਨਾ। ਆਪਾਂ ਇਹ ਨਾ ਦੇਖੀਏ ਗੁਆਂਢੀ ਦੇ ਛੱਤ ਤੇ ਜਹਾਜ਼ ਲੱਗਾ, ਉਹ ਗੁਆਂਢੀ ਦੇ ਬੱਚਾ ਉੱਥੇ ਗਿਆ ਜਾਂ ਬੱਚੀ ਗਈ, ਉਹਨੇ ਇੰਨੇ ਪੈਸੇ ਭੇਜ ਰਹੀ ਹੈ। ਜਾਣ ਦਾ ਤਰੀਕਾ ਲੱਭ ਲਈਏ ਪਹਿਲਾਂ, ਇਹ ਨਾ ਪਤਾ ਲੱਗੇ ਜਹਾਜ਼ ਤੇ ਚੜ੍ਹਦੇ ਚੜ੍ਹਦੇ ਉੱਥੇ ਪਾਣੀ 'ਚ ਹੀ ਡੁੱਬਣ ਵਾਲਾ ਕੰਮ ਹੋ ਜਾਏ, ਫਿਰ ਲੱਭਦੇ ਫਿਰੀਏ। ਇਹ ਅਸੀਂ ਉਹ ਬੱਚੇ ਕਢਾਏ। ਚਲੋ, ਇਹ ਫਲੱਡ ਦਾ ਹੋ ਗਿਆ ਬਸ, ਮੇਰਾ ਖਿਆਲ ਠੀਕ ਹੈ ਹੁਣ। ਬਾਕੀ ਇਹ ਸੈਮੀ ਕੰਡਕਟਰ ਦਾ ਮੈਂ ਮੋਹਾਲੀ, ਮੈਂ ਤੇ 50 ਵਾਰੀ ਬੋਲ ਚੁੱਕਿਆ ਵੀ ਇੰਡਸਟਰੀ, ਇਨਫਰਾਸਟ੍ਰਕਚਰ, ਪੰਜਾਬ ਲਈ ਕੋਈ ਇੰਡਸਟਰੀ ਦਿਓ, ਵੱਡੇ ਪ੍ਰੋਜੈਕਟ ਦਿਓ, IT ਦਾ ਦਿਓ। ਹੁਣ ਸੈਮੀ ਕੰਡਕਟਰ ਦਾ ਵੈਫਰ ਫੈਸਿਲਿਟੀ ਮੋਹਾਲੀ ਹੈ, ਉੱਥੇ ਐਤਕੀ ਫਿਰ ਚੱਕਰ, ਮਤਲਬ ਹਰ ਪਾਰਲੀਮੈਂਟ ਸੈਸ਼ਨ 'ਚ ਹੀ ਇਹ ਪੰਜ ਛੇ ਚੀਜ਼ਾਂ ਤੇ ਮੈਂ ਚੁੱਕਦਾ ਕਿ ਵੀ ਇਹ ਜਿਹੜਾ 10,000 ਕਰੋੜ ਦਾ ਪੇਪਰ ਤੇ ਅਨਾਉਂਸ ਜਿਹੜਾ ਪ੍ਰਪੋਜ਼ਲ ਚੱਲੀ ਹੋਈ ਹੈ, ਉਹੀ ਇੱਕ ਹੋ ਜਾਏ, ਆਪਾਂ ਨੂੰ ਕੋਈ ਵੱਡਾ ਪ੍ਰੋਜੈਕਟ ਤੇ ਆਏ ਨਾ ਪੰਜਾਬ 'ਚ। ਲਾਸਟ ਮੇਰੀ ਯਾਦਾਸ਼ਤ HMEL refinery ਤੋਂ ਬਾਅਦ ਕਿੰਨੇ ਸਾਲ ਹੋ ਗਏ, 15-20 ਸਾਲ ਹੋ ਗਏ ਉਸ ਗੱਲ ਨੂੰ। ਉਦੋਂ ਬਾਅਦ ਕੋਈ ਪੰਜਾਬ ਦਾ ਵੀ ਕੋਈ ਉਜਵਲ ਭਵਿੱਖ ਹੋਵੇ। ਇਹ ਮੈਂ ਦੱਸ ਹੀ ਚੁੱਕਿਆ ਮਸ਼ੀਨਾਂ ਦਾ। ਚਲੋ, ਬਹੁਤ ਹੋਰ ਕੁਛ, ਚਲੋ ਇਹ ਸਕਿਲਿੰਗ ਦਾ ਤੁਹਾਨੂੰ ਮੈਂ ਸਾਰੀਆਂ ਗੱਲਾਂ ਦੱਸਤੀਆਂ। ਚਲੋ, ਮੇਰੇ ਖਿਆਲ ਬਹੁਤ ਗੱਲਬਾਤ ਹੋ ਗਈ ਹੈ। ਹੁਣ ਆਪਾਂ ਪ੍ਰੀਤੀ ਭੋਜ ਕਰੀਏ, ਜੇ ਕੋਈ ਤੁਹਾਡੇ ਕਮੈਂਟਸ ਕੋਈ।
ਸਾਹਨੀ ਸਾਹਿਬ, ਅਨਆਥੋਰਾਈਜ਼ਡ ਟਰੈਵਲ ਏਜੰਟਾਂ ਦੀ ਗੱਲ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਹੈ।
ਹਾਂਜੀ। ਹਾਂਜੀ, ਹਾਂਜੀ।
ਕੋਈ ਇਸ ਨੂੰ ਲੈ ਕੇ ਕੰਕਰੀਟ ਪਲਾਨ ਕੁਝ ਕਰ ਰਹੇ ਹੋ? ਕਿਉਂਕਿ ਬੱਚਿਆਂ ਨੂੰ ਫਿਰ ਹਿਊਮਨ ਟ੍ਰੈਫਿਕਿੰਗ ਉਸ ਤੋਂ ਫਿਰ ਕੱਢਣਾ ਜਾਂ
ਨਹੀਂ, ਮੈਂ ਤੇ ਬੇਨਤੀ ਕੀਤੀ ਹੈ, DGP ਸਾਹਿਬ ਨੂੰ ਕਰਨਾ ਚਾਹੀਦਾ ਹੈ।
ਸਰਕਾਰ ਪੱਧਰ ਤੇ ਕੋਈ
ਨਹੀਂ, ਹੁਣ DGP ਸਾਹਿਬ, ਜਿਹੜੇ DIG ਤੇ SSP ਸਾਹਿਬਾਨ ਨੇ, DC ਸਾਹਿਬਾਨ ਨੇ, ਮੈਂ ਤੁਹਾਡੇ ਥਰੂ ਬੇਨਤੀ ਕਰਦਾ ਵੀ ਇਹ ਕੰਮ DGP ਸਾਹਿਬ ਦਾ, ਮੇਰਾ ਨਹੀਂ। ਉਹ ਜਿੰਨੇ ਅਨਆਥੋਰਾਈਜ਼ਡ ਇਮੀਗ੍ਰੇਸ਼ਨ ਏਜੰਟ ਹੈ ਸ਼ਹਿਰਾਂ 'ਚ, ਕਸਬਿਆਂ 'ਚ, ਉਹਨਾਂ ਨੂੰ ਬੰਦ ਕਰਾਉਣ। It's such a simple thing. If there is will, there is a way.
And ਕਰ ਦੋ, ਐਂਡ ਕਰ ਦੋ, ਹਾਂਜੀ, ਕਰ ਦੋ ਬੰਦ ਅਭੀ।